ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab De channel ਤੁਹਾਡਾ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ, ਆਪਾਂ ਮਿਲਕ ਪਾਊਡਰ ਤੋਂ ਬਹੁਤ ਸਵਾਦ ਤੇ ਟੇਸਟੀ ਜਿਹੜੀ ਬਰਫੀ ਬਣਾਉਣੇ ਆ ਤੇ ਬਹੁਤ ਸੌਖਾ ਤਰੀਕਾ ਬਣਾਉਣ ਦਾ ਆਪਾਂ ਦੱਸਾਂਗੇ। ਤੇ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਵਧੀਆ ਲੱਗਦੀ ਨੇ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਆਪਾਂ ਚੱਲਦੇ ਹਾਂ ਕਿਚਨ 'ਚ ਬਣਾਉਣੇ ਆ ਤੇ ਬਹੁਤ ਸੌਖਾ ਤਰੀਕਾ ਬਣਾਉਣ ਦਾ ਦੱਸਾਂਗੇ ਤੇ ਬਹੁਤ ਸਵਾਦ ਤੇ ਜਿਹੜੀ ਟੇਸਟੀ ਆਪਣੀ ਬਰਫੀ ਬਣਦੀ ਆ। ਤੇ ਆਪਾਂ ਬਣਾਉਣੇ ਆ ਤੇ ਕਿਚਨ 'ਚ ਜਾਂਦੇ ਆ, ਦਿਖਾਉਣੇ ਆ ਜੀ। ਤੇ ਆਪਾਂ ਬਣਾਉਣੇ ਆ ਬਰਫੀ ਤੇ ਆਪਣਾ ਮਿਲਕ ਪਾਊਡਰ ਹੈਗਾ, ਆਪਾਂ ਨੇ ਇੱਕ ਕੌਲੀ ਇਹ ਮਿਣ ਕੇ ਲੈ ਲਈ ਤੇ ਆਪਣਾ ਮਿਲਕ ਪਾਊਡਰ ਹੈਗਾ। ਤੇ ਆਪਾਂ ਇਹਨੂੰ ਹੁਣ ਵੱਡੇ ਖੁੱਲੇ ਬਰਤਨ ਦੇ ਵਿੱਚ ਪਾਵਾਂਗੇ। ਬਹੁਤ ਸਵਾਦ ਤੇ ਟੇਸਟੀ ਜਿਹੜੀ ਆਪਣੀ ਮਿਲਕ ਪਾਊਡਰ ਦੀ ਬਰਫੀ ਬਣਦੀ ਹੈ। ਤੇ ਆਪਾਂ ਨੇ ਇਹਨੂੰ ਇਹਦੇ ਵਿੱਚ ਪਾ ਲਿਆ, ਖੁੱਲੇ ਭਾਂਡੇ ਦੇ ਬਰਤਨ ਦੇ ਵਿੱਚ ਆਪਾਂ ਇਹਨੂੰ ਪਾ ਲਿਆ। ਹਾਂਜੀ, ਤੇ ਆਪਾਂ ਨੇ ਦੇਸੀ ਘਿਓ ਜਿਹੜਾ ਗਰਮ ਕਰ ਲਿਆ ਤੇ ਆਪਾਂ ਹੁਣ ਇਹਦੇ ਵਿੱਚ ਚਮਚੇ ਨਾਲ ਦੇਸੀ ਘਿਓ ਜਿਹੜਾ ਪਾਵਾਂਗੇ, ਇਹਦੇ ਵਿੱਚ ਮਿਕਸ ਕਰਾਂਗੇ। ਘਿਓ ਆਪਾਂ ਹੋਰ ਐਡ ਕਰਾਂਗੇ ਇਹਦੇ ਵਿੱਚ। ਇਹਦੀਆਂ ਗੰਢਾਂ ਨੇ ਜਿਹੜੀਆਂ ਆਪਾਂ ਚੰਗੀ ਤਰ੍ਹਾਂ ਸਾਰੀਆਂ ਮਾਰ ਦੇਣੀਆਂ ਨੇ, ਕੋਈ ਵੀ ਗੰਢ ਜਿਹੜੀ ਰਹਿਣੀ ਨਹੀਂ ਚਾਹੀਦੀ ਵਿੱਚ। ਲਓ ਜੀ, ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਘਿਓ ਨੂੰ ਕਰ ਲਿਆ ਮਿਕਸ ਇਹਦੇ ਵਿੱਚ। ਤੇ ਹੁਣ ਆਪਾਂ ਧਰਦੇ ਹਾਂ ਕੜਾਹੀ ਤੇ ਆਪਾਂ ਗੈਸ ਚਲਾਉਨੇ ਆ ਤੇ ਆਪਾਂ ਦਿਖਾਉਣੇ ਆ। ਲਓ ਜੀ, ਤਾਂ ਆਪਾਂ ਗੈਸ ਕਰਦੇ ਹਾਂ ਔਨ, ਕੜਾਹੀ ਧਰਦੇ ਹਾਂ। ਕੜਾਹੀ ਆਪਾਂ ਨੇ ਧਰ ਲਈ। ਇਹ ਕੌਲੀ ਆਪਾਂ ਨੇ ਮਿਣ ਕੇ ਖੰਡ ਦੀ ਲੈਤੀ ਹੈ ਮਿੱਠੇ ਦੀ, ਤੇ ਇਹੀ ਕੌਲੀ ਮਿਣ ਕੇ ਆਪਾਂ ਜਿਹੜੀ ਪਾਣੀ ਦੀ ਪਾਵਾਂਗੇ। ਜਿੰਨੀ ਖੰਡ ਲੈਤੀ ਓਨਾ ਹੀ ਤੁਸੀਂ ਪਾਣੀ ਲੈਣਾ। ਲਓ ਜੀ, ਤਾਂ ਆਪਾਂ ਇੰਨੀ ਖੰਡ ਲੈਤੀ ਤਾਂ ਓਨਾ ਹੀ ਆਪਾਂ ਨੇ ਪਾਣੀ ਦਿੱਤਾ। ਇਹ ਆਪਾਂ ਬਣਾਵਾਂਗੇ ਇਹਦੀ ਚਾਸ਼ਨੀ। ਆਪਾਂ ਇਹਦੀ ਚੰਗੀ ਤਰ੍ਹਾਂ ਚਾਸ਼ਨੀ ਜਿਹੜੀ ਬਣਾ ਦਾਂਗੇ, ਕਿਉਂਕਿ ਮਿੱਠਾ ਆਪਾਂ ਵੱਧ ਘੱਟ ਲੈ ਸਕਦੇ ਹਾਂ। ਮਿਲਕ ਹੁੰਦਾ ਜਿਹੜਾ ਆਪਣਾ ਪਾਊਡਰ, ਇਹ ਮਿੱਠਾ ਹੀ ਹੁੰਦਾ ਹੈਗਾ। ਤੇ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਲੈ ਸਕਦੇ ਹੋ ਵੱਧ ਘੱਟ।
ਆਪਾਂ ਚੰਗੀ ਤਰ੍ਹਾਂ ਦੀ ਚਾਸ਼ਨੀ ਜਿਹੜੀ ਉਹ ਬਣਾ ਲਾਂਗੇ ਤੇ ਆਪਾਂ ਤਾਰ ਵਾਲੀ ਚਾਸ਼ਨੀ ਨਹੀਂ ਬਣਾਉਂਦੇ ਇਹ, ਵੈਸੇ ਇਹਨੂੰ ਗਾੜੀ ਕਰ ਲਾਂਗੇ ਆਪਾਂ। ਲਓ ਜੀ, ਚਾਸ਼ਨੀ ਆਪਣੀ ਬਹੁਤ ਗਾੜੀ ਹੋ ਚੁੱਕੀ ਹੈ। ਆਪਾਂ ਤਾਰ ਨਹੀਂ ਇਹਦੀ, ਤਾਰ ਵਾਲੀ ਚਾਸ਼ਨੀ ਨਹੀਂ ਬਣਾਉਂਦੇ ਤੇ ਆਪਾਂ ਇਹਨੂੰ ਗਾੜੀ ਕਰਨਾ ਸੀ। ਤੇ ਹੁਣ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਜਿਹੜੇ ਮਿਲਾਵਾਂਗੇ, ਜੋ ਆਪਾਂ ਨੇ ਦੇਸੀ ਘਿਓ ਪਾ ਕੇ ਰੱਖਿਆ ਸੀ। ਆਪਾਂ ਚੰਗੀ ਤਰ੍ਹਾਂ ਇਹਨੂੰ ਰਲਾ ਲਾਂਗੇ ਇਹਦੇ ਵਿੱਚ। ਲਓ ਜੀ, ਤਾਂ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ ਤੇ ਇਹ ਗਾੜਾ ਜਿਹੜਾ ਆਪਣਾ ਮਿਲਕ ਪਾਊਡਰ ਹੁੰਦਾ ਰਹੂਗਾ। ਤੇ ਆਪਾਂ ਇੱਥੇ ਇਹਦੇ ਵਿੱਚ ਨਾ ਲੌਂਗ ਇਲਾਇਚੀ ਦਾ ਪਾਊਡਰ ਜਿਹੜਾ ਆਪਾਂ ਉਹ ਪਾਵਾਂਗੇ ਫਲੇਵਰ ਦੇ ਲਈ। ਹਾਂਜੀ, ਤੇ ਆਪਾਂ ਇਹਨੂੰ ਪੰਜ ਛੇ ਮਿੰਟ ਜਿਹੜਾ ਇਸ ਤਰ੍ਹਾਂ ਹੀ ਪਕਾਵਾਂਗੇ। ਤੇ ਪੰਜ ਛੇ ਮਿੰਟ ਆਪਣੇ ਜਿਹੜੇ ਹੋ ਗਏ, ਮਿਲਕ ਪਾਊਡਰ ਨੂੰ ਆਪਾਂ ਭੁੰਨ ਲਿਆ। ਆਪਣਾ ਮਿਲਕ ਪਾਊਡਰ ਜਿਹੜਾ ਹੁਣ ਬਣ ਗਿਆ ਚੰਗੀ ਤਰ੍ਹਾਂ। ਆਪਾਂ ਇਹਨੂੰ ਨੀਚੇ ਲਾਉਣੇ ਆ ਤੇ ਗੈਸ ਕਰਦੇ ਆ ਬੰਦ। ਲਓ ਜੀ, ਤੇ ਕੜਾਹੀ ਆਪਾਂ ਨੀਚੇ ਲਾ ਲਈ ਤੇ ਆਪਾਂ ਇਹਦੇ ਵਿੱਚ ਲਾਵਾਂਗੇ ਨੀਚੇ ਥੱਲੇ ਘਿਓ ਪਲੇਟ ਦੇ। ਆਪਾਂ ਇਹਦੇ ਸਾਰੇ ਚੰਗੀ ਤਰ੍ਹਾਂ ਲਾ ਦਾਂਗੇ। ਆਪਾਂ ਸਾਰਾ ਇਹਨੂੰ ਇਹਦੇ ਵਿੱਚ ਪਾ ਲਾਂਗੇ ਪਲੇਟ ਦੇ ਵਿੱਚ। ਲਓ ਜੀ, ਤੇ ਆਪਾਂ ਡਰਾਈ ਫਰੂਟ ਪਾ ਦਿੰਨੇ ਆ, ਜੇ ਤੁਹਾਡੇ ਕੋਲੇ ਹੋਏ ਤਾਂ ਪਾ ਸਕਦੇ ਹੋ, ਨਹੀਂ ਸਕਿਪ ਵੀ ਕਰ ਸਕਦੇ ਹੋ। ਤੇ ਆਪਾਂ ਹੁਣ ਇਹਨੂੰ ਠੰਡਾ ਹੋਣ ਤੱਕ ਨਾ ਫਰਿੱਜ ਦੇ ਵਿੱਚ ਰੱਖ ਦਾਂਗੇ।
ਲਓ ਜੀ, ਤੇ ਆਪਾਂ ਹੁਣ ਇਹਨੂੰ ਫਰਿੱਜ ਦੇ ਵਿੱਚ ਰੱਖਦੇ ਹਾਂ। ਜਦੋਂ ਆਪਣਾ ਠੰਡਾ ਹੋ ਗਿਆ ਤੇ ਆਪਾਂ ਫਿਰ ਇਹਨੂੰ ਕੱਟਾਂਗੇ ਤੇ ਫਿਰ ਦਿਖਾਵਾਂਗੇ ਜੀ। ਤੇ ਆਪਾਂ ਫਰਿੱਜ ਦੇ ਵਿੱਚ ਧਰਤਾ ਜੀ, ਇਹ ਦੇਖੋ ਬਹੁਤ ਚੰਗੀ ਤਰ੍ਹਾਂ ਜੰਮ ਗਿਆ। ਤੇ ਹੁਣ ਆਪਾਂ ਇਹਨੂੰ ਕੱਟ ਦਿਆਂਗੇ ਇਹਦੀਆਂ ਟਿੱਕੀਆਂ। ਟਿੱਕੀਆਂ ਤੁਸੀਂ ਕੋਈ ਵੀ ਸ਼ੇਪ ਆ ਜਿਹੜੀ ਦੇ ਸਕਦੇ ਹੋ। ਆਪਾਂ ਇਹਨੂੰ ਕੱਟ ਦਿਆਂਗੇ ਹੁਣ। ਬਰਫੀ ਜਿਹੜੀ ਬਣ ਕੇ ਤਿਆਰ ਹੈ ਮਿਲਕ ਪਾਊਡਰ ਦੀ। ਦੇਖੋ ਕਿੰਨੀ ਵਧੀਆ ਆਪਣੀ ਬਰਫੀ ਇਹ ਬਣੀ ਆ, ਚਿੱਟੀ ਚਿੱਟੀ ਆਪਣੀ ਬਰਫੀ ਹੈ ਦੇਖੋ। ਤੇ ਆਪਣਾ ਅੱਜ ਜੀ ਕੀਤਾ ਖਾਣ ਨੂੰ ਤੇ ਆਪਾਂ ਬਣਾਈ, ਤੇ ਕੋਈ ਇਹ ਤੇ ਬਾਹਲਾ ਟਾਈਮ ਨਹੀਂ ਲੱਗਦਾ। ਤੇ ਤੁਸੀਂ ਆਪਣੇ ਬੱਚਿਆਂ ਨੂੰ ਬਣਾ ਕੇ ਜਿਹੜਾ ਦੇ ਸਕਦੇ ਹੋ। ਦੇਖੋ ਬਹੁਤ ਵਧੀਆ ਸੌਫਟ ਸੌਫਟ ਆਪਣੀ ਬਰਫੀ ਜਿਹੜੀ ਬਣੀ ਹੈਗੀ ਤੇ ਬਹੁਤ ਸਵਾਦ ਤੇ ਟੇਸਟੀ ਦੇਖੋ। ਤੇ ਇਸ ਤਰੀਕੇ ਨਾਲ ਜਿਹੜੀ ਆਪਣੀ ਮਿਲਕ ਪਾਊਡਰ ਦੀ ਬਰਫੀ ਤੁਸੀਂ ਬਣਾ ਸਕਦੇ ਹੋ ਤੇ ਬਹੁਤ ਸਵਾਦ ਤੇ ਟੇਸਟੀ ਬਰਫੀ ਬਣਦੀ ਹੈ, ਕੋਈ ਆਪਾਂ ਨੂੰ ਬਾਹਲਾ ਟਾਈਮ ਨਹੀਂ ਲੱਗਦਾ। ਇਸ ਤਰ੍ਹਾਂ ਤੁਸੀਂ ਬਣਾ ਕੇ ਖਾਇਓ ਤੇ ਵੀਡੀਓ ਵਧੀਆ ਲੱਗਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ। ਦੇਖੋ।